ਲਓ ਬਾਈ ਜੀ, Talwandi Sabo tractor ਮੰਡੀ ਤੇ ਪਹੁੰਚੇ ਹੋਏ ਆਂਗੇ ਤੇ ਰੇਟ ਮਾਡਲ ਜਾਣਨ ਲਈ ਪੂਰੀ ਵੀਡੀਓ 'ਚ ਬਣੇ ਰਹੋ ਬਾਈ ਜੀ। ਤੇ ਵੀਡੀਓ ਸਟਾਰਟ ਕਰਾਂਗੇ ਸੋਨਾਲੀਕਾ ਤੋਂ ਬਾਈ ਜੀ। ਬਠਿੰਡੇ ਦਾ ਨੰਬਰ ਆ ਬਾਈ ਜੀ। ਵਰਲਡਟਰੈਕ 60 RX, ਖੁੱਲੇ ਪਲੇਟਫਾਰਮ ਵਾਲਾ ਆ ਗਿਆ ਬਾਈ ਜੀ ਤੇ 24 ਸਪੀਡਾਂ ਵਾਲਾ ਆ ਗਿਆ। ਤੇ ਬਾਕੀ ਐਂਪ ਉਂਪ ਵਧੀਆ ਹੈਵੀ ਲੱਗਿਆ ਤੇ ਬਾਕੀ ਸ਼ੌਂਕ ਨੂੰ ਰੱਖਿਆ ਹੋਇਆ ਟਰੈਕਟਰ ਲੱਗਦਾ ਸੀ ਬਾਈ ਜੀ। ਤੇ ਕਿਉਂਕਿ ਬਾਈ ਜੀ ਬਾਕੀ ਮੂਹਰੇ ਸਲਾਂਸਰ ਤੁਸੀਂ ਦੇਖ ਸਕਦੇ ਹੋਗੇ ਤੇ ਵੇਟ ਵਗੈਰਾ ਲੱਗੇ ਹੋਏ ਨੇ ਫਰੰਟ ਤੇ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, 70 ਕੁ ਪੈਸੇ ਫਰੰਟ ਟਾਇਰ ਨੇ ਤੇ 70 ਕੁ ਪੈਸੇ ਬੈਕ ਟਾਇਰ ਨੇ। 16 ਮਾਡਲ ਆ ਬਾਈ ਜੀ, 5,85,000 ਰੁਪਏ ਡਿਮਾਂਡ ਆ ਜੀ। ਤੇ ਲਓ ਬਾਈ, ਚੈੱਕ ਕਰ ਲਓ ਕੰਡੀਸ਼ਨ ਬਾਈ ਜੀ। ਤੇ ਬਾਕੀ ਤੁਸੀਂ ਐਂਪ ਉਂਪ ਦੇਖ ਸਕਦੇ ਹੋ ਬਾਈ ਜੀ, ਨਾਲ ਹੀ ਜਾਊਗਾ ਬਾਈ ਜੀ ਇਹ ਵੀ। ਤੇ ਅੱਗੇ ਅੱਗੇ ਬਾਈ ਜੀ Swaraj855 4 ਸਟਾਰ ਚ, ਚੌਕੜਾ ਟਾਇਰਾਂ ਦਾ ਨਵਾਂ ਗਾ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ BKT ਦੇ ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ ਗੁੱਡਈਅਰ ਦੇ। ਰਿਵਰਸ PTO ਆ ਗਿਆ, ਤੇਲ ਬ੍ਰੇਕਾਂ 'ਚ ਆ ਗਿਆ ਤੇ ਪਾਵਰ ਸਟੀਅਰਿੰਗ 'ਚ ਆ ਗਿਆ ਬਾਈ ਜੀ। 15 ਮਾਡਲ ਆ ਤੇ 5,65,000 ਰੁਪਏ ਡਿਮਾਂਡ ਆ। ਬਾਕੀ ਤੁਹਾਨੂੰ ਘੁੰਮ ਕੇ ਦਿਖਾ ਦੇਣੇ ਬਾਈ ਜੀ, ਟਰੈਕਟਰ ਪੂਰਾ ਸਾਫ਼ ਪਿਆ ਹੈਗਾ ਤੇ 14 ਦੇ ਟਾਇਰਾਂ ਦੇ ਵੀ BKT ਦੇ ਵਧੀਆ ਵਾਲੇ ਟਾਇਰ ਨੇਗੇ। ਤੇ ਬਾਕੀ ਤੁਹਾਨੂੰ ਲਿੰਕਾਂ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ, ਵਧੀਆ ਸਾਫ਼ ਪਈਆਂ ਨੇਗੀਆਂ ਤੇ ਕੋਈ ਟੁੱਟ ਭੱਜ ਨਹੀਂ ਹੈਗੀ। ਤੇ ਮਗਰਾਟਾ ਵਗੈਰਾ ਦੀ ਕੰਡੀਸ਼ਨ ਦੀ ਗੱਲ ਕਰੀਏ ਬਾਈ ਜੀ, ਮਗਰਾਟ ਵਗੈਰਾ ਵੀ ਵਧੀਆ ਸਾਫ਼ ਪਏ ਨੇ। ਤੇ ਅੱਗੇ ਬਾਈ ਜੀ ਫਾਰਮ ਟਰੈਕ 60 ਦਾ ਤੇ ਸੁਪਰ ਮੈਕਸ ਸੈਂਟਰ ਗੇਅਰ ਚ ਤੇ ਫਰੰਟ ਟਾਇਰ ਹੈਗੇ ਬਾਈ ਜੀ 75 80 ਪੈਸੇ ਤੇ ਬੈਕ ਟਾਇਰ ਹੈਗੇ ਬਾਈ ਜੀ 70 ਕੁ ਪੈਸੇ। ਗੁੱਡਈਅਰ ਦੇ ਬੈਕ ਟਾਇਰ ਨੇਗੇ ਤੇ ਪਿੱਛੋਂ ਵੀ ਤੁਸੀਂ ਦੇਖ ਸਕਦੇ ਹੋ ਕਿ ਵਧੀਆ ਸਾਫ਼ ਪਿਆ ਹੈਗਾ। ਤੇ ਲਓ ਵੀ ਚੈੱਕ ਕਰ ਲਓ ਕੰਡੀਸ਼ਨ ਸੁਪਰ ਮੈਕਸ ਵਾਲਾ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਓਕੇ ਪਏ ਨੇਗੇ। 16 ਮਾਡਲ ਆ ਤੇ 5 ਲੱਖ ਪੂਰਾ ਡਿਮਾਂਡ ਰੱਖੀ ਬਾਈ ਜੀ। ਬਾਈ ਪਾਵਰ ਸਟੀਅਰਿੰਗ ਹੈਗਾ। ਤੇ ਅੱਗੇ ਹੈਗਾ ਬਾਈ ਜੀ 434 DS plus ਵਾਲਾ। ਤੇ ਜੇ ਟਾਇਰਾਂ ਦੀ ਗੱਲ ਕਰੀਏ, ਚੋਕੜਾ ਟਾਇਰਾਂ ਦਾ ਨਵਾਂ ਪਿਆ ਹੈਗਾ, 13 ਦੇ ਬੈਕ ਟਾਇਰ ਨੇ ਬਾਈ ਜੀ JK ਦੇ। ਤੇ ਲਓ ਬਾਈ ਜੀ, ਤੇ ਸੈਂਟਰ ਗੇਅਰ ਆ ਗਿਆ ਤੇ ਸਾਦੀ ਕਟਾਈ ਵਾਲਾ ਆ ਗਿਆ ਬਾਈ ਜੀ। ਤੇ ਜ਼ਿਆਦਾਤਰ ਇਹ ਬਾਈ ਜੀ ਟਰੈਕਟਰ ਹੈਗੇ ਨੇਗੇ ਹਰਿਆਣੇ 'ਚ ਜ਼ਿਆਦਾ ਚੱਲਣ ਵਾਲੇ ਆਪਣੇ, ਕਿਉਂਕਿ ਜ਼ਿਆਦਾ ਟਰੈਕਟਰ ਨਹੀਂ ਚੱਲਦੇਗੇ। PB 4 number ਆ ਬਾਈ ਜੀ। ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਮਾਡਲ ਹੈਗਾ ਬਾਈ ਜੀ ਇਹ 2014 ਤੇ 3,18,000 ਰੁਪਏ ਡਿਮਾਂਡ ਆ ਗਈ। ਤੇ ਅੱਗੇ ਹੈਗਾ ਬਾਈ ਜੀ Swaraj855, 9 ਮਾਡਲ, 3,70,000 ਰੁਪਏ ਡਿਮਾਂਡ ਆ। ਤੇ ਬਾਕੀ ਫਰੰਟ ਟਾਇਰ ਨਵੇਂ ਨੇਗੇ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ 80 85 ਪੈਸੇ। ਬਾਹਰ ਪੰਪ ਵਾਲਾ ਗਿਆ, 3 ਸਟਾਰ ਚ ਆ ਗਿਆ ਬਾਈ ਜੀ। ਕੰਡੀਸ਼ਨ ਚਾਰ ਸੱਤ ਪਾਸੇ ਤੁਹਾਨੂੰ ਘੁੰਮ ਕੇ ਦਿਖਾ ਦੇਣਾ ਬਾਈ ਜੀ, ਸਾਦੀ ਕਟਾਈ ਚ ਆਗਾ। ਤੇ ਅੱਗੇ ਅੱਗੇ ਬਾਈ ਜੀ ਪ੍ਰੀਤ 3549 DI ਤੇ ਬੈਕ ਟਾਇਰ ਹੈਗੇ ਨੇ ਬਾਈ ਜੀ 35 ਕੁ ਪੈਸੇ ਤੇ ਫਰੰਟ ਟਾਇਰ ਵੀ ਹੈਗੇ ਨੇ ਬਾਈ ਜੀ 60 ਕੁ ਪੈਸੇ। ਤੇ ਬਹੁਤ ਪੁਰਾਣਾ ਮਾਡਲ ਹੈਗਾ ਟਰੈਕਟਰ।
ਤੇ ਬਾਕੀ ਚੈੱਕ ਕਰ ਲਓ ਬਾਈ ਜੀ।
ਉਹ ਮਾਂ ਨਹੀਂ ਜਾਣਾ ਬਾਈ, ਕੁਛ ਨਹੀਂ ਜਾਣਾ।
ਮਾਡਲ ਦੀ ਗੱਲ ਕਰੀਏ ਬਾਈ ਜੀ, 6 ਮਾਡਲ ਹੈਗਾ।
ਆਹੀ ਚੀਜ਼ਾਂ ਜਾਣੀਆਂ। ਜੇ ਹੁਣ ਅਸੀਂ ਕਹਿ ਦਈਏ ਵੀ ਅਸੀਂ ਬਾਈ ਨਾਲ ਉਹਦੇ ਨਾਲ ਉਹ ਕਰ ਲਿਆ, ਨਹੀਂ ਨਹੀਂ।
ਤੇ ਅੱਗੇ ਬਾਈ ਜੀ ਫਾਰਮ ਟਰੈਕ ਤੇ 6 ਮਾਡਲ ਹੈਗਾ ਬਾਈ ਜੀ, ਸਾਦੀ ਕਟਾਈ ਚ ਆ ਗਿਆ, 1,35,000 ਰੁਪਏ ਡਿਮਾਂਡ ਆ ਗਿਆ। ਤੇ ਬਾਕੀ ਤੁਸੀਂ ਛਤਰੀ ਵਗੈਰਾ ਦੇਖ ਸਕਦੇ ਹੋ ਬਾਈ ਜੀ, ਪੂਰੀ ਵਧੀਆ ਹਾਰੀ ਸਗਾਰੀ ਹੈ। ਫਾਰਮ ਟਰੈਕ 60 ਦਾ ਗਿਆ, T20 ਝੋਟੇ ਗੇਅਰ ਵਾਲਾ, EPI ਵਾਲਾ, 18 ਮਾਡਲ ਹੈਗਾ, 5,70,000 ਰੁਪਏ ਡਿਮਾਂਡ ਹੈ। ਚੌਕੜਾ ਟਾਇਰਾਂ ਦਾ ਇਹਦਾ ਵੀ ਨਵਾਂ ਹੈਗਾ ਬਾਈ ਜੀ। ਬੈਕ ਟਾਇਰ ਵੀ ਗੁੱਡੀਅਰ ਦੇ ਨੇ ਤੇ ਫਰੰਟ ਟਾਇਰ ਵੀ ਬਾਈ ਜੀ। ਅੱਗੇ ਬਾਈ ਜੀ ਫਾਰਮ ਟਰੈਕ 45 ਦਾ, 12 ਮਾਡਲ ਹੈਗਾ, 3,25,000 ਰੁਪਏ ਡਿਮਾਂਡ ਹੈਗੀ। ਬੈਕ ਟਾਇਰ ਹੈਗੇ ਨੇ 80 ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ। ਤੇ ਸਾਦੀ ਕਟਾਈ ਚ ਆ ਬਾਈ ਜੀ ਇਹ 12 ਮਾਡਲ ਆ। Swaraj855 ਗਿਆ, 4 ਸਟਾਰ ਰਿਵਰਸ PTO, 15 model, 4,90,000 ਰੁਪਏ ਡਿਮਾਂਡ ਚ। ਬਾਕੀ ਸਪੀਕਰ ਵਗੈਰਾ ਲੱਗੇ ਨੇ। ਫਰੰਟ ਦੀ ਬੈਕ ਟਾਇਰ ਦੀ ਗੱਲ ਕਰੀਏ 65 ਕੁ ਪੈਸੇ ਨੇ ਤੇ ਫਰੰਟ ਟਾਇਰ ਵੀ ਹੈਗੇ ਜੀ 65 ਕੁ ਪੈਸੇ, ਹਰਿਆਣਾ ਨੰਬਰ ਆ ਬਾਈ ਜੀ। ਤੇ ਅੱਗੇ ਅੱਗੇ ਬਾਈ ਜੀ ਸੋਨਾਲੀਕਾ DI 750 ਦਾ, ਬੈਕ ਟਾਇਰ ਹੈਗੇ ਬਾਈ ਜੀ 70 ਕੁ ਪੈਸੇ ਤੇ 14 ਦੇ ਟਾਇਰ ਆ ਬਾਈ ਜੀ। ਤੇ ਹੈਵੀ ਹੁੱਕ ਲੱਗੀ ਹੋਈ ਆ ਬਾਈ ਜੀ। ਤੇ ਫਰੰਟ ਟਾਇਰ ਦੀ ਗੱਲ ਕਰੀਏ ਬਾਈ ਜੀ, ਫਰੰਟ ਟਾਇਰ ਵੀ ਹੈਗੇ ਨੇ ਬਾਈ ਜੀ 75 ਕੁ ਪੈਸੇ। ਮਾਡਲ ਹੈਗਾ ਬਾਈ ਜੀ ਇਹ 12 ਮਾਡਲ ਹੈਗਾ, 3,85,000 ਰੁਪਏ ਡਿਮਾਂਡ ਹੈਗੀ। ਅੱਗੇ ਹੈਗਾ ਬਾਈ ਜੀ ਕਾਲੇ ਢਿੱਡ ਵਾਲਾ 5204 ਕਲਰ ਸ਼ਿਫਟ ਚ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ 80 ਕੁ ਪੈਸੇ ਤੇ ਫਰੰਟ ਟਾਇਰ ਹੈਗੇ ਨੇਗੇ ਅੱਧੇ। ਹਰਿਆਣਾ ਨੰਬਰ ਆ, 10 ਮਾਡਲ ਆ, 4.25 ਲੱਖ ਰੁਪਈਆ ਡਿਮਾਂਡ ਆ ਜੀ। ਅੱਗੇ ਹੈਗੇ ਬਾਈ ਜੀ ਐਸਰ 485, ਫਰੰਟ ਟਾਇਰ 80 ਪੈਸੇ ਤੇ ਬੈਕ ਟਾਇਰ 60 ਕੁ ਪੈਸੇ, 12 ਮਾਡਲ, 3,13,000 ਰੁਪਏ ਡਿਮਾਂਡ ਆ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਤੇ ਲਓ ਬਾਈ ਜੀ, ਅੱਗੇ ਆ ਗਿਆ ਸੋਨਾਲੀਕਾ DI 35 ਦਾ। Trecter ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਬੈਕ ਟਾਇਰ JK ਦੇ ਨੇਗੇ ਤੇ ਫਰੰਟ ਟਾਇਰ ਵੀ ਬਾਈ ਜੀ, ਫਰੰਟ ਟਾਇਰ ਹੈਗੇ ਨੇਗੇ ਅੱਧੇ, ਬੈਕ ਟਾਇਰ ਨਵੇਂ ਨੇਗੇ। ਬਾਕੀ ਦੇਖ ਵੀ ਸਕਦੇ ਹੋ ਬਾਈ ਜੀ, 13 ਦੇ ਟਾਇਰਾਂ 'ਚ ਆ ਬਾਈ ਜੀ। Trecter ਦੀ ਕੰਡੀਸ਼ਨ ਚੈੱਕ ਕਰ ਲਓ। Trecter ਦੀ ਕੰਡੀਸ਼ਨ ਬਾਈ ਤੁਹਾਡੀ ਸਕਰੀਨ ਤੇ ਹੈ, ਸਾਫ਼ ਪਿਆ ਹੈਗਾ Trecter, ਲਿੰਕ ਵਗੈਰਾ ਵੀ ਵਧੀਆ ਪਈਆਂ ਨੇ ਬਾਈ ਜੀ। ਰੰਗ ਰੂਪ ਦਾ ਓਕੇ ਹੈਗਾ ਤੇ ਸਾਦੀ ਕਟਾਈ ਆ। ਮਾਡਲ 6 ਆ ਬਾਈ ਜੀ, 2,60,000 ਰੁਪਏ ਡਿਮਾਂਡ ਆ ਜੀ। ਤੇ ਰੰਗ ਰੂਪ ਬਾਕੀ ਤੁਸੀਂ ਦੇਖ ਵੀ ਸਕਦੇ ਹੋ ਬਾਈ ਜੀ, ਵਧੀਆ Trecter ਹੈਗਾ, ਸਾਫ਼ ਪਿਆ। ਅੱਗੇ ਹੈਗਾ ਬਾਈ ਜੀ ਮੈਸੀ 241, 245, 41 ਵੀ ਅੱਜ ਆਪਾਂ ਤੁਹਾਨੂੰ ਤਿੰਨ ਚਾਰ Trecter ਦਿਖਾਵਾਂਗੇ। ਇਹ 45 ਦਾ ਬਾਈ ਜੀ। ਬੈਕ ਟਾਇਰ 80 ਪੈਸੇ ਨੇ, ਫਰੰਟ ਟਾਇਰ ਅੱਧੇ ਨੇ ਬਾਈ ਜੀ। ਪਾਵਰ ਸਟੀਅਰਿੰਗ ਹੈ ਬਾਈ ਜੀ। ਤੇ ਟਾਇਰ ਹੈਗੇ ਬਾਈ ਜੀ ਇਹਦੇ 13 ਦੇ, ਬਿਰਲਾ ਕੰਪਨੀ ਦੇ 13 ਦੇ ਟਾਇਰ ਨੇਗੇ। ਬਾਕੀ ਬੈਕ ਸਾਈਡ ਤੁਹਾਨੂੰ ਦਿਖਾ ਦਿੰਦੇ ਬਾਈ ਜੀ ਕਿੱਦਾਂ ਦਾ Trecter ਆ। ਉਹ ਬਾਈ ਜੀ ਦੇਖ ਸਕਦੇ ਕਿਆ ਸਰ ਮੈਂ ਸਾਫ ਪਿਆ, ਓਕੇ ਰਿਪੋਰਟ ਚ ਪਿਆ, ਕੰਡੀਸ਼ਨ ਦੀ ਓਕੇ ਪਿਆ, ਕੋਕਾ ਪੀਸ ਹੈਗਾ। 18 ਮਾਡਲ ਆ ਬਾਈ ਜੀ, 4,80,000 ਰੁਪਏ ਡਿਮਾਂਡ ਆ। ਪਾਵਰ ਸਟੀਅਰਿੰਗ ਆ। ਤੇ ਲਓ ਬਾਈ ਜੀ, 18 ਮਾਡਲ, 4,80,000 ਰੁਪਏ ਡਿਮਾਂਡ ਚ। ਸਮਾਈ ਚੱਲਿਆ Trecter ਜਿਵੇਂ ਆਪਾਂ ਕਹੀਏ, ਹੈਵੀ ਮੂਰੇ ਬੰਪਰ ਲੱਗਿਆ ਹੋਇਆ। ਅੱਗੇ ਹੈਗਾ ਬਾਈ ਜੀ 241 ਮੈਸੀ, ਬੈਕ ਟਾਇਰ ਹੈਗੇ ਨੇ ਬਾਈ ਜੀ 75 ਪੈਸੇ ਤੇ ਫਰੰਟ ਟਾਇਰ 60 ਕੁ ਪੈਸੇ।
ਤੇ 2001 ਮਾਡਲ ਆ ਬਾਈ ਜੀ, 2,23,000 ਰੁਪਏ ਡਿਮਾਂਡ ਆ ਜੀ। ਬਾਕੀ ਕੰਡੀਸ਼ਨ ਤੁਹਾਨੂੰ ਦਿਖਾ ਦੇਣੇ ਬਾਈ ਜੀ, ਵਧੀਆ ਪਿਆ ਹੈਗਾ। ਲਓ ਵੀ, ਮਗਰਾੜ ਵਗੈਰਾ ਦੀ ਕੰਡੀਸ਼ਨ ਦੇਖ ਲਓ ਬਾਈ ਜੀ। ਬਾਕੀ ਬੈਕ ਸਾਈਡ ਤੋਂ ਦੇਖ ਲਓ। ਲਓ ਬਾਈ, ਚੈੱਕ ਕਰੋ। ਤੇ ਅੱਗੇ ਬਾਈ ਜੀ ਸੋਨਾਲੀਕਾ, ਜੇਕੇ ਦੇ ਬੈਕ ਟਾਇਰ ਨੇ ਕਿ 14 ਦੇ, ਚੌਕੜਾ ਟਾਇਰਾਂ ਦਾ ਨਵਾਂ ਪਿਆ ਬਾਈ ਜੀ, 14 ਦੇ ਟਾਇਰ ਨੇ ਬੈਕ। 50 ਦਾ ਸੋਨਾਲੀਕਾ ਗਿਆ ਬਾਈ ਜੀ। ਤੇ ਫਰੰਟ ਟਾਇਰ ਵੀ ਬਾਈ ਜੀ ਜੇਕੇ ਦੇ ਨੇ, ਚੈੱਕ ਕਰ ਲਓ। ਤੇ ਮਾਡਲ ਹੈਗਾ ਬਾਈ ਜੀ 2008, 3,20,000 ਰੁਪਏ ਡਿਮਾਂਡ ਆ। ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ। ਅੱਗੇ ਹੈਗਾ ਬਾਈ ਜੀ ਮੈਸੀ 241, ਤੇ ਬੈਕ ਟਾਇਰ ਹੈਗੇ ਨੇਗੇ 60 ਕੁ ਪੈਸੇ ਤੇ ਫਰੰਟ ਟਾਇਰ ਹੈਗੇ ਨੇ 75 ਪੈਸੇ। 2008 ਮਾਡਲ ਆ, 2,77,000 ਰੁਪਏ ਡਿਮਾਂਡ ਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਵੀ ਟਰੈਕਟਰ ਦੀ। ਲਓ ਬਾਈ ਜੀ, ਓਕੇ ਰਿਪੋਰਟ ਚ ਪਈ ਆ। ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ 265, ਤੇ ਬੈਕ ਟਾਇਰ ਹੈਗੇ ਨੇਗੇ 45 ਕੁ ਪੈਸੇ, ਫਰੰਟ ਟਾਇਰ 60 ਕੁ ਪੈਸੇ। 2000 ਮਾਡਲ ਆ, 1,67,000 ਰੁਪਏ ਡਿਮਾਂਡ ਆ। ਲਓ ਬਾਈ ਜੀ, ਦੇਖ ਸਕਦੇ ਹੋਗੇ। ਤੇ ਇਹ ਆ ਗਿਆ ਬਾਈ ਜੀ ਤੀਜਾ ਮੈਸੀ 241 ਵਾਲਾ, ਤੇ ਬੈਕ ਟਾਇਰ ਹੈਗੇ ਨੇਗੇ 60 ਪੈਸੇ, ਫਰੰਟ ਟਾਇਰ ਹੈਗੇ ਨੇ ਬਾਈ ਜੀ 80 ਪੈਸੇ। 2002 ਮਾਡਲ ਆ, 2,37,000 ਰੁਪਏ ਡਿਮਾਂਡ ਆ। ਕੰਡੀਸ਼ਨ ਦਾ ਪੂਰਾ ਸਾਫ ਹੈ ਬਾਈ ਜੀ। ਤੇ MRF ਦੇ ਬੈਕ ਟਾਇਰ ਨੇ 12 ਦੇ, ਉਹ ਵੀ ਬਾਕੀ ਚੈੱਕ ਵੀ ਕਰ ਲਓ। ਵਧੀਆ ਟਰੈਕਟਰ ਆ, ਵਧੀਆ ਕੰਡੀਸ਼ਨ ਆ, ਸਾਫ ਆ ਜੀ।